ਮੈਂ ਲਾਇਆ ਹਿਸਾਬ ਜਿਹਾ ਵੀ ਜਿੰਨੀਆਂ ਬੰਦਸ਼ਾਂ, ਜਿੰਨੇ ਰੀਤੀ ਰਿਵਾਜ ਸੀਗੇ ਨਾ, ਉਹ ਸਾਰੇ ਸਾਡੇ 90 ਦੇ ਜੰਮੀਆਂ ਤੇ ਲਾਗੂ ਹੋਏ ਨੇ। ਉਦੋਂ ਬਾਅਦ ਸਾਰੇ ਹੀ ਬੰਦ ਹੋ ਗਏ। ਪਹਿਲਾਂ ਤਾਂ ਤੁਸੀਂ ਵਿਆਹ ਵੇਖ ਲਓ, ਆ ਜਿਹੜੇ ਚੁੰਨੀ ਚੜਾਵੇ ਵਾਲੀ ਰਾਂਦ ਜੀ ਕੱਟੀ ਆ, ਇਹ ਸਾਡੇ ਜ਼ਮਾਨੇ 'ਚ ਹੀ ਹੁੰਦੀ ਸੀ 90 ਵਾਲੇ 'ਚ। ਉਦੋਂ ਬਾਅਦ ਇਹ ਰਿਵਾਜ ਮਤਲਬ ਖਤਮ ਹੀ ਹੋ ਗਿਆ। ਉਦੋਂ ਬਾਅਦ ਆ ਚੱਲ ਪਈਆਂ ਪ੍ਰੀ ਵੈਡਿੰਗਾਂ ਤੇ ਮੁੰਡਾ ਕੁੜੀ ਵਿਆਹ ਤੋਂ ਪਹਿਲਾਂ ਪ੍ਰੀ ਵੈਡਿੰਗਾਂ ਤੇ ਮਿਲਦੇ ਆ। ਤੇ ਜਿੰਨੇ ਕੱਪੜੇ ਸਾਨੂੰ ਬਰੀ 'ਚ ਢੋਏ ਸੀ ਬਈ, ਓਨੇ ਤਾਂ ਅੱਜ ਕੱਲ੍ਹ ਪ੍ਰੀ ਵੈਡਿੰਗਾਂ ਤੇ ਪਾ ਲੈਂਦੀਆਂ ਕੁੜੀਆਂ, ਹਨਾ। ਤੇ ਮੇਰੇ ਤਾਂ ਉਦੋਂ ਮਤਲਬ ਕੱਪੜੇ ਢੋਏ ਸੀ, ਕੱਲੀ ਕਰੇਬ ਹੁੰਦੀ ਸੀ, ਦੂਜਾ ਕੋਈ ਕੱਪੜਾ ਹੀ ਨਹੀਂ ਹੁੰਦਾ ਸੀ। ਅੱਜ ਕੱਲ੍ਹ ਦੁਕਾਨ ਤੇ ਜਾ ਕੇ ਪੁੱਛ ਲਓ, ਪੇਂਟ ਕਰਨ ਵਾਲੇ ਅੱਡ ਕੱਪੜੇ, ਕਢਾਈ ਕਰਨ ਵਾਲੇ ਅੱਡ ਕੱਪੜੇ, ਹੈਂਡ ਵਰਕ ਦੇ ਅੱਡ ਕੱਪੜੇ। ਤੇ ਮੇਰੇ ਕਰੇਬ ਦੇ ਸੂਟ ਸੀ ਪੰਜੇ ਦੇ ਪੰਜੇ, ਤੇ ਉਹ ਵੀ ਬਸ ਕੱਲੇ ਫੁੱਲ ਦਾ ਫਰਕ ਸੀ ਬਈ, ਕਿਸੇ ਦੇ ਵੱਡਾ ਫੁੱਲ, ਕਿਸੇ ਦੇ ਛੋਟਾ ਫੁੱਲ। ਫੁੱਲ ਵੀ ਫਿਰ ਐਂ ਕੰਨੀ ਤੋਂ ਵੇਲ ਸ਼ੁਰੂ ਹੁੰਦੀ ਸੀ, ਨਾ ਉਹਦਾ ਮੂੰਹ ਨਾ ਸਿਰ, ਤੇ ਕਦੇ ਨਗੋਚ ਵੀ ਨਹੀਂ ਕੱਢੀ ਸੀ। ਤੇ ਮੇਰੀਆਂ ਤਾਂ ਥਰੈਡਿੰਗ ਜੀ ਵੀ ਮੇਰੇ ਵਿਆਹ ਵਾਲੇ ਦਿਨ ਪਹਿਲੀ ਵਾਰ ਹੋਈ ਸੀ। ਉਹਦੇ ਵੀ ਮੇਰੀ ਮਾਂ ਜਾ ਕੇ ਕਹਿੰਦੀ ਪਾਰਲਰ ਵਾਲੀ ਨੂੰ, "ਚੰਗਾ ਪੁੱਤ, ਆ ਐਂ ਜੇ ਕਰੀਂ ਵੀ ਪਤਾ ਜਿਹਾ ਨਾ ਲੱਗੇ, ਫਿਰ ਇਹਦੇ ਪਾਪੇ ਦਾ ਸੁਭਾਅ ਹੈ ਨਹੀਂ ਨਾ।" ਹੁਣ ਉਹੀ ਪਾਪਾ ਪੋਤੀ ਦੀਆਂ ਪ੍ਰੀ ਵੈਡਿੰਗਾਂ ਤੱਕ ਕਰਾਊਗਾ, ਤੇ ਜਿਹੜਾ ਬਾਹਰ ਪੜ੍ਹਨ ਲਾਉਂਦੇ ਆ ਉਹ ਵੱਖ। ਸਾਡੇ ਵਾਰੀ ਕਹਿ ਦਿੰਦੇ ਸੀ ਵੀ ਬਸ ਘਰ ਵਾਲੇ ਨੂੰ ਚਾਹ ਗੁੜ ਦੀ ਪਰਚੀ ਲਿਖ ਕੇ ਫੜਾਉਣ ਜੋਗੀ ਹੋ ਗਈ ਕੁੜੀ, 10 ਪੜ੍ਹ ਲਈ, ਚਾਹੇ ਕੰਡਾ ਕਾਪੀ ਦੇਖਣ ਜੋਗੀ ਹੋ ਗਈ, ਬਸ ਵਿਆਹ ਦੋ, ਇੰਨੀ ਪੜ੍ਹਾਈ ਬਹੁਤ ਆ। ਹੁਣ ਉਹਦੇ 10 ਸਾਲ ਦੇ ਫਿਊਚਰ ਦਾ ਅੱਗੇ ਜਾ ਕੇ ਸੋਚਦੇ ਆ। ਤੇ ਆਹ ਚੁੰਨੀ ਚੜਾਵੇ ਵਾਲੀ ਜਿਹੜੀ ਰੀਤ ਸੀ, ਇਹ ਸਾਡੇ ਟਾਈਮ ਤੇ ਚਾਲੂ ਹੋਈ ਸੀ, ਜਦੋਂ ਸਾਡੀ ਰਾਂਦ ਜੀ ਕੱਟਤੀ ਘਰਦਿਆਂ ਨੇ ਚੁੰਨੀ ਚੜਾਵੇ ਜੇ ਕਰ ਕਰਕੇ। ਉਦੋਂ ਬਾਅਦ ਇਹ ਰੀਤ ਵੀ ਬੰਦ ਹੋ ਗਈ। ਬਈ ਸਾਡੇ ਨਾਲ ਤਾਂ ਹਰ ਜਗ੍ਹਾ ਨਾ-ਇਨਸਾਫੀ ਹੋਈ ਆ। ਮੈਨੂੰ ਲੱਗਦਾ ਸਾਨੂੰ ਧਰਨਾ ਲਾਉਣਾ ਪੈਣਾ ਇਨਸਾਫ ਲੈਣ ਵਾਸਤੇ।